ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਗੱਠਾਂ ਬੰਨ੍ਹਣ ਵਾਲੀ ਮਸ਼ੀਨ, ਜੋ ਪਰਾਲੀ ਦੀਆਂ ਗੱਠਾਂ ਬੰਨ੍ਹਦੀ ਹੈ ਆਪਣੇ ਆਪ। ਇਹ ਮਸ਼ੀਨ ਹੈ ਜੋ ਸਰਪੰਚ ਸੁਖਦੇਵ ਸਿੰਘ ਨੇ ਲਿਆਂਦੀ ਹੈ ਪਿੰਡ ਰਿਉਂਦ ਕਲਾਂ, ਜ਼ਿਲ੍ਹਾ ਮਾਨਸਾ। ਇਹ ਦੇਖੋ ਕਿੰਨੇ ਸਫਾਈ ਦੇ ਨਾਲ ਗੱਠਾਂ ਬੰਨ੍ਹੀਆਂ ਜਾ ਰਹੀਆਂ। ਇਹ ਆਪਣੇ ਬੋਹਾ ਇਲਾਕੇ ਦੇ ਵਿੱਚ ਪਹਿਲੀ ਮਸ਼ੀਨ ਹੈ ਜੋ ਸਰਪੰਚ ਸੁਖਦੇਵ ਸਿੰਘ ਨੇ ਲਿਆਂਦੀ ਹੈ। ਬੜੀ ਖੁਸ਼ੀ ਦੀ ਗੱਲ ਹੈ। ਇਹ ਦੇਖੋ ਕਿਵੇਂ ਗੱਠਾਂ ਬਣਦੀ ਹੈ। ਇਹਦੇ ਨਾਲ ਜੋ ਵਾਤਾਵਰਨ ਦੇ ਵਿੱਚ ਪ੍ਰਦੂਸ਼ਣ ਹੁੰਦਾ ਹੈ, ਉਹਦੇ 'ਤੇ ਬਹੁਤ ਜ਼ਿਆਦਾ ਕੰਟਰੋਲ ਹੋਊਗਾ। ਜੋ ਦਿਨ ਵੇਲੇ ਵੀ ਇਸ ਤਰ੍ਹਾਂ ਲੱਗਦਾ ਜਿਵੇਂ ਰਾਤ ਹੋ ਗਈ, ਕਿਉਂ ਧੂੰਆਂ ਹੋ ਜਾਂਦਾ ਬਹੁਤ ਜ਼ਿਆਦਾ, ਤਾਂ ਸਾਹ ਲੈਣਾ ਵੀ ਔਖਾ ਹੋ ਜਾਂਦਾ ਸੀ। ਇਹ ਬੋਹਾ ਇਲਾਕਾ ਜੋ ਇਹ ਪਰਾਲੀ ਦੇ ਗੱਠਾਂ ਤੋਂ ਵਾਂਝਾ ਰਹਿ ਜਾਂਦਾ ਸੀ, ਤਾਂ ਇਹ ਉਪਰਾਲਾ ਸੁਖਦੇਵ ਸਿੰਘ ਨੇ ਕੀਤਾ। ਬੜੀ ਖੁਸ਼ੀ ਹੋਈ ਇਹ ਮਸ਼ੀਨ ਦੇਖ ਕੇ। ਇਹ ਦੇਖੋ, ਜੋ ਪ੍ਰਦੂਸ਼ਣ ਹੈ ਉਹਦੇ 'ਤੇ ਬਹੁਤ ਕੰਟਰੋਲ ਹੋਊਗਾ। ਜਿੰਨੇ ਵੀ ਇਲਾਕੇ ਦੇ ਜ਼ਿਆਦਾ ਪਰਾਲੀ ਹੈ, ਉਸ ਨੂੰ ਇਕੱਠੀ ਕਰਕੇ ਗੱਠਾਂ ਬਣਾ ਕੇ ਰੱਖੀਆਂ ਜਾਣਗੀਆਂ, ਤਾਂ ਬਹੁਤ ਵੱਡੀ ਗੱਲ ਹੈ ਇਹ। ਇਹ ਦੇਖੋ, ਇਹ ਵੱਡਾ ਟਰੈਕਟਰ ਹੈ ਜਿਹਦੇ ਨਾਲ ਇਹ ਚੱਲਦੀ ਹੈ, ਛਪੰਜਾ ਤੀਹ। ਇਹ ਦਿਖਾਉਂਦੇ ਤੁਹਾਨੂੰ ਕਿਵੇਂ ਆਉਂਦੇ ਆ ਜੀ, ਚੱਲਦੇ ਆ। ਇਹ ਦੇਖ ਸਕਦੇ ਹੋ ਕਿਵੇਂ ਗੱਠਾਂ ਬਣਦੀਆਂ ਨੇ। ਉਹ ਚੀਜ਼ ਹੈ ਜੋ ਪਰਾਲੀ ਪੈਂਦੀ ਹੈ ਪ੍ਰੈਸ ਦੀ ਤਰ੍ਹਾਂ। ਚੱਲਦੀ ਮਸ਼ੀਨ, ਬਹੁਤ ਸੋਹਣੀ ਗੱਲ ਹੈ। ਇਹ ਦੇਖੋ, ਗੱਠਾਂ ਬਣ ਬਣ ਕੇ ਬਾਹਰ ਆਈ ਜਾਂਦੀਆਂ ਨੇ।